ਆ ਤਿਵੇਂ ਵੱਡਾ ਭਾਈ ਤੱਲਾ ਵੈਸਾ ਪਾਣੀ ਚ ਜਹਾਜ਼ ਤਾਰੀ ਨਾ।
ਓਏ ਪੁੱਛ ਨਾ ਯਾਰ, ਕਾਹਦੇ ਹਾਥ ਤਾਰਦਾ?
ਤਾਂ ਬਈ ਇਹੀ ਦੀ ਤੇਰੀ ਗੱਲ ਹੋਦੀ।
ਉਹ ਗੱਲ ਤਾਂ ਕੁਛ ਨਹੀਂ, ਸਾਡੀ ਰਿਸ਼ਤੇਦਾਰੀ ਚ ਆ ਗਿਆ ਵਿਆਹ, ਘਰੇ ਕਲੇਸ਼ ਹੋ ਰਿਹਾ।
ਕਲੇਸ਼? ਉਹ ਬਈ ਤਾਰਾ ਕਲੇਸ਼, ਜਾਣਾ ਤਾਂ ਤੁਸੀਂ ਵਿਆਹ।
ਉਹ ਤੇਰੀ ਭਰਜਾਈ ਕਹਿੰਦੀ ਜਿਨ੍ਹਾਂ ਦਾ ਵਿਆਹ ਉਹ ਮੁੰਡੇ ਤੇ ਕੁੜੀ ਵਾਸਤੇ ਕੱਪੜੇ ਲੈ ਕੇ ਜਾਣੇ ਆ।
ਫੇਰ?
ਮੈਂ ਉਹਨੂੰ ਆਖਿਆ, ਭਗਵਾਨ ਨੇ ਜਿਹੜੇ ਕੱਪੜੇ ਆਪਾਂ ਲੈ ਕੇ ਜਾਵਾਂਗੇ ਉਹ 15-20 ਸਾਲ ਪੇਟੀਆਂ ਜ਼ਰੂਰ ਆਣਗੇ।
ਪੇਟੀਆਂ ਜ਼ਰੂਰੀ ਆਣਗੇ। ਯਾਰ ਮੈਨੂੰ ਨਹੀਂ ਸਮਝ ਆਈ।
ਇਹ ਸਮਝਣ ਵਾਲੀ ਗੱਲ ਕੀ ਆ, ਆਪਾਂ ਰੋਜ਼ ਹੀ ਦੇਖਦੇ ਆ। ਉਹਦੇ ਰਿਸ਼ਤੇਦਾਰ ਆ ਗਿਆ, ਉਹਨੇ ਜਾ ਕੇ ਉਹਨੂੰ ਫੜਾਤੇ।
ਹਾਂ।
ਉਹਦੇ ਰਿਸ਼ਤੇਦਾਰ ਆ ਗਿਆ, ਉਹਨੇ ਜਾ ਕੇ ਉਹਨੂੰ ਫੜਾਤੇ।
ਹਾਂ।
ਉਹਦੇ ਰਿਸ਼ਤੇਦਾਰ ਆ ਗਿਆ, ਉਹਨੇ ਜਾ ਕੇ ਉਹਨੂੰ ਫੜਾਤੇ।
ਹਾਂ।
ਮੈਂ ਉਹਨੂੰ ਆਖਿਆ, ਜਿੰਨੇ ਪੈਸੇ ਆਪਾਂ ਸੂਟਾਂ ਦੇ ਖਰਚ ਕਰਾਂਗੇ, ਉਹੀ ਪੈਸੇ ਆਪਾਂ ਉਹਨਾਂ ਨੂੰ ਸ਼ਗਨ ਪਾ ਦਾਂਗੇ। ਨਾਲੇ ਉਹਨਾਂ ਦੀ ਨਵੀਂ ਜ਼ਿੰਦਗੀ ਸ਼ੁਰੂ ਹੋਣ ਵਾਲੀ ਆ, ਉਹੀ ਪੈਸਿਆਂ ਨਾਲ ਉਹ ਆਪਣੀ ਛੋਟੀ ਮੋਟੀ ਗਰਜ ਮਾਰ ਲੈਣਗੇ, ਨਾਲੇ ਉਹਨਾਂ ਦੀ ਜ਼ਿੰਦਗੀ ਥੋੜ੍ਹੀ ਸੌਖੀ ਹੋ ਜੂ।
ਬਈ ਤੂੰ ਇਹ ਗੱਲ ਭਾਬੀ ਨੂੰ ਤਾਂ ਨਹੀਂ ਸਮਝਾ ਦਿੰਦਾ?
ਉਹ ਸਮਝਾਇਆ ਸੀ, ਉਹ ਇਹਨਾਂ ਨੂੰ ਕੌਣ ਸਮਝਾ ਦੂ? ਇਹਨਾਂ ਤੋਂ ਤਾਂ ਰੱਬ ਵੀ ਡਰਦਾ, ਰੱਬ ਵੀ ਹੱਥ ਖੜ੍ਹੇ ਕਰ ਜਾਂਦਾ। ਪਰ ਹੁਣ ਤੂੰ ਦੱਸ ਬਈ, ਇਹ ਗੱਲ ਮੈਂ ਗਲਤ ਕਹੀ ਆ ਕਿ ਸਹੀ?
ਬਈ ਡਰ ਤਾਂ ਤੇਰੀ ਸੋਨੇ ਦਾ ਵੀ ਆ। ਬਾਕੀ ਜਿਹੜੇ ਆਪਣੀ ਵੀਡੀਓ ਨੂੰ ਦੇਖ ਰਹੇ ਨੇ, ਉਹ ਲਾਈਕ, ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣ।